ਜਿਵੇਂ ਗੁਰਤੇ ਆਸਾਂਕ ਸੋਨਾ ਸੋਬਾ ਸੋਨਾ ਅਮੀਤ ਪ੍ਰਦਾਨ ਭਾਰਤੀ ਕਿਸਾਨ ਦੇ ਇੱਕ ਤਰੀਕਾ ਵੱਲੋਂ ਅੱਜ ਦਾ ਜਿਹੜਾ ਪ੍ਰੋਗਰਾਮ ਦੋ ਵੱਡੇ ਫੋਰਮ ਵੱਲੋਂ ਇਸ ਕੈਮ ਨਾਨ ਪੋਲਿਟਿਕਲ ਆ ਕੇ ਐਮ ਵੱਲੋਂ ਅਤੇ ਨਾਲ ਹੀ ਹੋਰ ਜਿੰਨੇ ਵੀ ਜਮਹੂਰੀ ਜਥੇਬੰਦੀਆਂ ਸਾਰਿਆਂ ਨੂੰ ਅਪੀਲ ਆ ਆਉਣਾ ਵੱਲੋਂ 12 ਤੋਂ ਲੈ ਕੇ 3 ਵਜੇ ਤੱਕ ਦਾ ਪੂਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਵਿੱਚ ਤਿੰਨ ਘੰਟੇ ਵਾਸਤੇ ਰੇਲ ਰੋਕੋ ਅੰਦਰ ਲੰਦਾ ਐਲਾਨ ਕਰਿਆ ਗਿਆ ਇਹ ਕਿਸਾਨ ਤੇ ਮਜ਼ਦੂਰਾਂ ਪੂਰੇ ਭਾਰ ਦੀਆਂ 12 ਮੰਗਾਂ ਨੇ ਖੇਤੀ ਨਾਲ ਸੰਬੰਧਤ ਆ ਜਿਹੜੇ 80% ਕਿਰਤੀ ਮਿਹਨਤੀ ਲੋਕ ਨੇ ਰੋਟੀ ਕਮਾਉਂਦੇ ਨੇ ਜਾਂ ਮਿਹਨਤ ਕਰਦੇ ਨੇ ਉਹਨਾਂ ਦੀ ਇਹ ਮੰਗਾਂ ਨੇ ਉਹਨਾਂ ਨੂੰ ਮਨਵਾਉਣ ਵਾਸਤੇ ਸਰਕਾਰ ਦੁਆਰਾ ਬੀਜੇਪੀ ਸਰਕਾਰ ਦੁਆਰਾ ਮੰਨੀਆਂ ਹੋਈਆਂ ਇਹ ਮੰਗਾਂ ਨੇ ਸਰਕਾਰ ਵਾਦਾ ਖਿਲਾਫੀ ਕਰ ਰਹੀ ਆ ਦੇਖੋ ਜਿੱਥੇ ਅੱਜ 10 ਮਿੰਟ ਤੋਂ ਉੱਪਰ ਹੋ ਗਿਆ ਲਗਭਗ ਦੋਵੇਂ ਬਾਰਡਰ ਤੇ ਖਨੌੜੀ ਬਾਰਡਰ ਦਾ ਤੇ ਸ਼ੰਭੂ ਬਾਰਡਰ ਤੇ ਧਰਨਾ ਜਾਰੀ ਚੱਲਦੇ ਹੁੰਦੇ ਆ ਸਾਥਾਂ ਤੇ ਨਾਸਰਾਂ ਦੀ ਲੜਾਈ ਆ ਜਾਬਰ ਤੇ ਸਾਫ ਦੀ ਲੜਾਈ ਆ ਤੁਸੀਂ ਦੇਖ ਰਹੇ ਹੋ ਲਗਾਤਾਰ 10 ਮਹੀਨੇ ਦੇ ਵਿੱਚ ਸਰਕਾਰ ਕਿੰਨਾ ਜਾਬਰ ਕਰ ਰਹੀ ਆ ਪਰ ਕਿਸਾਨ ਮਜ਼ਦੂਰਾਂ ਦਾ ਸਾਹਮਣੇ ਨਾਲ ਸਾਹਮਣਾ ਕਰ ਰਹੇ ਨੇ ਜਿਵੇਂ ਪਹਿਲੀ ਵਾਰ ਹੋਇਆ ਇਤਿਹਾਸ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਲੋਕਾਂ ਕਿਸਾਨ ਮਜ਼ਦੂਰਾਂ ਦੇ ਮੰਗਾਂ ਮਨਵਾਉਣ ਵਾਸਤੇ ਮਰਨ ਵਰਤ ਸ਼ੁਰੂ ਕਰਿਆ ਉਹਨੇ ਆਪਣਾ ਪਰਿਵਾਰ ਬੱਚੇ-ਪੁੱਚੇ त्याग ਕੇ ਲੋਕਾਂ ਵਾਸਤੇ ਮਰਨ ਵਰਤ ਸ਼ੁਰੂ ਕਰ ਦਿੱਤਾ ਪਰ ਸਰਕਾਰ ਨੂੰ ਲੱਗਦਾ ਕਿ ਸ਼ਾਇਦ ਅਸੀਂ ਡੱਲੇ ਵਾਲ ਸਾਹਿਬ ਨੂੰ ਗ੍ਰਿਫਤਾਰ ਕਰਕੇ ਸ਼ਾਇਦ ਇਹ ਅੰਦੋਲਨ ਅੱਗੇ ਨਹੀਂ ਚੱਲ ਸਕੇ ਉਹਨਾਂ ਨੂੰ ਬਾਰਡਰ ਪਦੌਂ ਦੀ ਟਰਾਲੀ ਵਿੱਚੋਂ ਪੰਜ-ਸੱਤ ਦੰਦਾ ਪੁਲਿਸ ਦਾ ਮੁਲਾਜ਼ਮਾਂ ਚੱਕ ਲਏਗਾ ਨਾ ਉਹਨੂੰ ਕੋਈ ਪਰਨਾ ਬਣਨ ਦਾ ਉਹਨੂੰ ਚੱਪਲਾ ਚੱਕ ਲਏਗੇ ਪਰ ਨਾਲ ਦੀ ਨਾਲ ਜਿਹੜਾ ਐਲਾਨ ਕਰਦਾ 26 ਤਰੀਕ ਦਾ ਸੁਖਜੀਤ ਸਿੰਘ ਹਰਤੋਗੋ ਝੰਡੇ ਨੇ ਮਰਨ ਵਰਤਾ 26 ਤਰੀਕ ਨੂੰ 26 ਨਵੰਬਰ ਨੂੰ ਉੱਥੇ ਰੱਖਿਆ ਪਰ ਫਿਰ ਲੰਬੀ ਕਤਾਰ ਬਣ ਗਈ ਲੋਕਾਂ ਨੂੰ ਲੱਗਿਆ ਵੀ ਜਿਆ ਜਰ ਕੁਰਬਾਨੀਆਂ ਇੱਕ ਡੱਲੇ ਵਾਲ ਨਹੀਂ ਆ ਤਾਂ ਸਾਰੇ ਲੋਕ ਡੱਲੇ ਵਾਲ ਨੇ ਲੰਬੀ ਕਤਾਰ ਬਣ ਕੇ ਮੈਂ ਮਰਨ ਵਰਤ ਬੈਠ ਗਿਆ ਮੈਂ ਬਣ ਬੱਤ ਗਿਆ ਦੂਜਾ ਨਾਲ ਦੀ ਨਾਲ ਸ਼ੰਭੂ ਬਾਡਰ ਦੇ ਕੇਐਮ ਵੱਲੋਂ ਵੀ ਦੇਖੋ ਪਹਿਲੀ ਵਾਰੀ ਹੋਇਆ ਉਹਨਾਂ ਨੇ ਕਿਹਾ ਵੀ ਜਿਵੇਂ ਸਰਕਾਰ ਨੇ ਕਿਹਾ ਵੀ ਤੁਸੀਂ ਸਾਨੂੰ ਤੋਂ ਤੇ ਟਰੱਕਟ ਲੈ ਡਰ ਲੱਗਦਾ ਖਾਲੀ ਹੱਥ ਆਓ ਪੈਸੇ ਦਾ ਲਾਓ ਸਾਨੂੰ 151 59 ਦਾ ਮਰਜੀ ਬਣਾ ਜਾਂਦਾ ਭੇਜਣਾ ਸ਼ੁਰੂ ਕਰੇ 6 ਤਰੀਕ ਨੂੰ ਸਾਨੂੰ ਭੇਜਿਆ ਜਦੋਂ 6 ਤਰੀਕ ਨੂੰ ਭੇਜਿਆ ਉਹਦੇ ਵਿੱਚ ਸਾਡੇ ਵੱਡੇ ਆਗੂ ਜਿਵੇਂ ਸਰਜੀਤ ਸਿੰਘ ਫੋਲ ਸਤਨਾਮ ਸਿੰਘ ਪੰਨੋ ਹੋਰ ਸੇ ਮੇਨ ਆਗੂ ਜਿਹੜੇ ਵੱਡੇ ਅੱਗੇ ਸਾਨੂੰ ਉਹ ਅੱਗੇ ਹੋ ਕੇ ਚੱਲੇ ਪਰ ਸਰਕਾਰ ਨੇ 6 ਤਰੀਕ ਨੂੰ ਉੱਥੇ ਉਹ ਜ਼ੁਲਮ ਕਰਿਆ ਸਿੱਧੇ ਹੱਥ ਰੂਕ ਇਸ ਦੇ ਗੋਲੇ ਗੋਲੀਆਂ ਬਾਰੇ ਪਾਣੀ ਦੇ ਪਿਛਾੜਾ ਜ਼ੁਲਮ ਕਰਿਆ ਖਾਲੀ ਹੱਥ ਵੀ ਨਾ ਜਾਣ ਦਿਆ ਚਲੋ ਉਸ ਟਾਈਮ ਸਾਡੇ 17 ਕਿਸਾਨ ਫੱਟੜ ਹੋਏ ਫੇਰ ਸਾਨੂੰ ਲੱਗਾ ਚਲੋ ਅੱਜ ਨਹੀਂ ਅੱਪ 8 ਤਰੀਕ ਨੂੰ ਸਾਨੇ ਦੁੱਧ ਜਿਹਾ ਫੇਰ ਭਜਿਆ ਉਹਦੇ ਵਿੱਚ ਫੇਰ ਸਾਨੂੰ ਵੱਡੇ ਅੱਗੂ ਭਜੇ ਨਾਲ ਮਤਲਬ ਵੀ ਲੋਕ ਆਉਨਾ ਕਹਿੰਦੇ ਜਰਾ ਵੀ ਆਮ ਲੋਕਾਂ ਨੂੰ ਮਰਾ ਰਹੇ ਨੇ ਜਿਹੜੇ ਜਥੇਬੰਦਕ ਲੋਕ ਤੇ ਮੇਨ ਆਗੂ ਫੇਰ ਚੱਲ ਅੱਗੇ ਹੋ ਕੇ ਸਰਕਾਰ ਨੇ ਫੇਰ ਜ਼ੁਲਮ ਕਰਿਆ ਉਦੋਂ ਦਾ ਇੱਥੇ ਤੱਕ ਹੱਦ ਹੋ ਗਈ ਉਹਨਾਂ ਨੇ ਫੁੱਲ ਗੇਰਕਿਆਂ ਵਿੱਚ ਕੈਮੀਕਲ ਛਿੱਟਿਆ ਲੋਕਾਂ ਦੀਆਂ ਅੱਖਾਂ ਵਿੱਚ ਲੋਕਾਂ ਦੀਆਂ ਅੱਖਾਂ ਤੱਕ ਆ ਗਈਆਂ ਤੇ ਉਦੋਂ ਸਾਡੇ ਫਿਰ 8 ਕਿਸਾਨ ਫਟਲ ਹੋਏ ਚਲੋ ਸਾਨੂੰ ਲੱਗੇ ਵਾਜ ਨਹੀਂ ਸ਼ਾਇਦ ਅਗਲੀ ਵਾਰ ਉਹ ਕਰ ਲੈਣਾ ਫਿਰ ਜਦੋਂ 14 ਤਰੀਕ ਨੂੰ ਸਾਨੂੰ ਫਿਰ ਜਥਾ ਭੇਜਿਆ 101 ਉਹਦਾ ਉਹਦੇ ਵਿੱਚ ਵੱਡੇ ਆ ਗੂ ਜਿਵੇਂ ਸੁਖਵਿੰਦਰ ਸਿੰਘ ਲੌਂਗੇ ਵਾਲਾ ਮਲਕੀਸ਼ ਸਿੰਘ ਗੁਲਾਮੀ ਵਾਲਾ ਸੂਬਾ ਗੂ ਦੇ ਤੌਰ ਤੇ ਬਾਕੀ ਹੋਰ 101 ਭੱਜਾ ਗਿਆ ਪਰ ਉਦੋਂ ਦਾ ਸਰਕਾਰ ਨੇ ਹੱਦ ਕਰਤੀ ਜਿਵੇਂ ਐ ਲੱਗਦਾ ਇੰਨਾ ਜਿੰਨਾ ਸਾਡੇ ਪੰਗਰੇਜਾਂ ਨੇ ਨੂੰ ਕਰਿਆ ਸਿੱਧੀ ਗੋਲੀਆਂ ਬਾਰੀ ਅਥਰੂ ਕੈਸਪੈਰ ਗੋਲੇ ਇਸ ਐ ਐਸਐਲਆਰ ਦੀਆਂ ਗੋਲੀਆਂ ਘਰਾਵੜੀਆਂ ਗੋਲੀਆਂ ਗੰਦਾ ਪਾਣੀ ਸੱਟਿਆ ਗਿਆ ਬਹੁਤ ਜ਼ੁਲਮ ਹੋਇਆ ਐਵੇਂ ਮੈਨੂੰ ਤਾਂ ਲੱਗਦਾ ਜਿਵੇਂ ਐਂ ਲੱਗਦਾ ਜਿਵੇਂ ਅਸੀਂ ਕਿਸੇ ਹੋਰ ਬਾਰਡਰ 'ਤੇ ਜਾ ਰਹੇ ਹਾਂ ਅਸੀਂ ਪੰਜਾਬ ਦੇ ਮਤਲਬ ਦਿੱਲੀ ਸਾਡੀ ਰਾਜਧਾਨੀ ਹੋਣੀ ਜਦੋਂ ਅਸੀਂ ਸਾਡੀ ਰਾਜਧਾਨੀ ਵਿੱਚ ਨਹੀਂ ਜਾਂਦੇ ਹੋ ਸਾਡਾ ਆਪਣਾ ਕਿਉਂਦੇ باوجودਾ ਉਦੋਂ ਸਾਡੇ 1716 ਕਿਸਾਨ ਪੱਟੜ ਹੋਏ ਗੰਭੀਰ ਪਰ ਨਾਲ ਦੇ ਨਾਲ ਇੱਕ ਸਾਡਾ ਵੀਰ ਅਨਜੋਤ ਸਿੰਘ ਰਤਨਹੀੜੀ ਖੰਨੇ ਤੋਂ ਉਹਨੇ ਸਲਫਾਸ ਦੀ ਗੋਲੀ ਖਾਈ ਉਹ ਮਤਲਬ 10 ਮਹੀਨੇ ਤੋਂ ਲਗਾਤਾਰ ਉੱਥੀ ਸੀ ਉਹਨੂੰ ਲੱਗਿਆ ਕਿ ਯਾਰ ਉਧਰ ਦੇਖੋ ਕੁਰਬਾਨੀਆਂ ਦੇਣ ਲਈ ਵੀ ਤਿਆਰ ਹੋਗੇ ਸਰਕਾਰ ਸਾਨੂੰ ਫੇਰ ਦਿਨ ਵਿੱਚ ਜਾਣ ਲਈ ਭਾਪ ਖੋ ਕੇ ਉਹ ਕਰਿਆ ਉਹ ਵਿਚਾਰਾ ਅੱਜ ਸਾਡਾ ਸ਼ਹੀਦ ਹੋ ਗਿਆ ਕਿਸਾਨ ਰਣਜੋਤ ਸਿੰਘ ਮਤਲਬ ਕਿ ਨਾਂ ਵਿਚਾਰੇ ਕੋਲ ਕੁਝ ਜ਼ਮੀਨ ਜਾਇ ਤਾਂ ਜਿਆਦਾ ਬਹੁਤ ਹੀ ਕਰਜ਼ਾ ਬਹੁਤ ਜ਼ਿਆਦਾ 52 ਸਾਲ ਦੀ ਚਲੋ ਉਮਰ ਆ ਬੇਟਾ ਵੀ ਅਨਮੈਡ ਇੱਕ ਬੇਟੀ ਚਲੋ ਵਿਆਹੀ ਦੀ ਆ ਮਤਲਬ ਜਿਹੜੀਆਂ ਹੈ ਮੰਗਾਂ ਨੇ ਪੂਰੇ ਪਾਰ ਦੇ ਲੋਕਾਂ ਦੀਆਂ ਮੰਗਾਂ ਨੇ 12 ਮੰਗਾਂ ਨੇ ਲੜਾਈ ਜਾਬਰ ਤੇ ਛਾਪਰਦੀ ਆ ਕਿਸੇ ਦੇਖੋ ਸਰਕਾਰ ਜਾਬਰ ਕਰ ਰਹੀ ਆ ਲੋਕ ਕਿਸਾਨ ਬੰਦਰਾਂ ਨੂੰ ਆਪਣੇ ਪਿੰਡਾਂ ਤੇ ਹੰਡਾ ਰਹੇ ਨੇ ਜਿਹੜੇ ਲੋਕ ਦੇਖੋ ਰਣਨੀਤੀ ਸਾਡੀ ਇਹ ਆ ਜਿਵੇਂ ਜਗਜੀਤ ਸਿੰਘ ਡੱਲੇ ਵਾਲਾ ਉੱਥੇ ਮਰਨ ਵਰਤੇ ਪੈਣਾ ਜਾਂ ਇੱਧਰ ਵੀ ਜੋ ਜਾਬਰ ਹੋ ਰਿਹਾ ਉਹਨੂੰ ਦੇਖਦੇ ਹੋਏ ਵੀ ਲੋਕ ਉੱਠਣ ਦੂਜੀ ਗੱਲ ਸਾਡਾ ਲੋਕਾਂ ਨੂੰ ਕੋਈ ਪਰੇਸ਼ਾਨ ਜਾਂ ਹੈਰਾਨ ਕਰਨ ਦਾ ਕੋਈ ਮਕਸਦ ਨਹੀਂ ਜਿਵੇਂ ਕੋਈ ਰੇਲ ਗੱਡੀ ਜਿੱਥੇ ਰੁਕਦੇ ਨੇ ਉੱਥੇ ਅਸੀਂ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰਾਂਗੇ ਆਲਰੇਡੀ ਸਨਾਂ ਕਾਲ ਪਹਿਲਾਂ ਦੇਈ ਭਾਈ ਲੋਕਾਂ ਨੂੰ ਵੀ ਜਿਹੜੇ ਕੋਈ ਜ਼ਰੂਰੀ ਲੋੜਾਂ ਨੇ ਉਹ ਜਾਣ ਕਰਾ ਤੋ ਨਿਕਲ ਨਹੀਂ ਆਪਣਾ ਘਰੋਂ ਹੋ ਕਰਨਾ ਕਿਉਂਕਿ ਪੂਰੇ ਭਾਰਤ ਦੇ ਲੋਕਾਂ ਨੂੰ ਪੂਰੇ ਪੰਜਾਬ ਦੇ ਲੋਕਾਂ ਨੂੰ ਹਰ ਇੱਕ ਵਰਗ ਦੇ ਲੋਕਾਂ ਨੂੰ ਜਿੰਨੀਆਂ ਵੀ ਪਰਿਵਾਰਕ ਜਥੇਬੰਦੀ ਸਾਰਿਆਂ ਨੂੰ ਅਪੀਲ ਆ ਵੀ ਆਹ ਲੜਾਈ ਹੁਣ ਦੇਖੋ ਛੋਟੀ ਲੜਾਈ ਨਹੀਂ ਦੀ ਸਰਕਾਰ ਸਾਰਾ ਕੁਝ ਕਾਰਪੋਰੇਟ ਸੈਕਟਰ ਨੂੰ ਦੇ ਰਹੀ ਆ ਹੁਣ ਆਪਾਂ ਨੂੰ ਲੜਨਾ ਹੀ ਪੈਣਾ ਦੇਖੋ ਲੜਾਈ ਕੁਰਬਾਨੀ ਤੋਂ ਸ਼ੁਰੂ